ਇਸ ਵਕਤ ਅਸੀਂ ਨਕੋਦਰ ਤੋਂ ਨੂਰਮਹਿਲ ਲੁਧਿਆਣਾ ਰੇਲਵੇ ਟਰੈਕ ਦੇ ਕੋਲ ਖੜੇ ਹਾਂ, ਜਿੱਥੇ ਇੱਕ ਨਰਕੰਕਾਲ ਮਿਲਿਆ ਹੈ ਔਰ ਇਲਾਕੇ ਦੇ ਵਿੱਚ ਬੜਾ ਦਹਿਸ਼ਤ ਦਾ ਮਾਹੌਲ ਹੈ। SHO city ਅਮਨ ਸੈਣੀ ਜੀ ਦੇ ਨਾਲ ਗੱਲਬਾਤ ਹੋਈ ਆ। ਉਹਨਾਂ ਨੇ ਦੱਸਿਆ ਕਿ ਅਸੀਂ ਜਿਹੜੀ ਇਸ ਨਰਕੰਕਾਲ ਦੀ ਜਿਹੜੀ ਆ ਸ਼ਨਾਖਤ ਕਰ ਰਹੇ ਹਾਂ। ਬਹੁਤ ਸਾਰੀਆਂ ਗੁੰਮਸ਼ੁਦਗੀ ਦੀਆਂ ਜਿਹੜੀਆਂ ਰਿਪੋਰਟਾਂ ਸਿਟੀ ਥਾਣੇ ਦੇ ਵਿੱਚ ਦਰਜ ਹੈ, ਲੇਕਿਨ ਨਰਕੰਕਾਲ ਮਿਲਣ ਦੇ ਨਾਲ ਉਹ ਸ਼ਨਾਖਤ ਨਹੀਂ ਹੋ ਸਕਦੀ। ਉਹਦੇ ਲਈ ਜਿਹੜੇ ਐਕਸਪਰਟ ਆ ਉਹ ਬੁਲਾਏ ਜਾਣਗੇ। ਜਿਹੜੇ ਰਿਸ਼ਤੇਦਾਰ ਨੇ ਜਿਨ੍ਹਾਂ ਦਾ ਜਿਹੜੀ I card ਮਿਲੇ ਆ, ਉਹ ਰਿਸ਼ਤੇਦਾਰਾਂ ਦੇ ਨਾਲ ਵੀ ਗੱਲਬਾਤ ਹੋਈ ਆ। ਉਹਨਾਂ ਨੇ ਦੱਸਿਆ ਕਿ ਸਾਡਾ ਜਿਹੜਾ ਇੱਕ ਰਿਸ਼ਤੇਦਾਰ ਆ ਮੇਜਰ ਸਿੰਘ ਪੁੱਤਰ ਪਿਆਰਾ ਸਿੰਘ ਵਾਸੀ ਬੀਰ ਪਿੰਡ, ਉਹ ਮਿਸਪਲੇਸ ਸੀਗਾ 17 ਜੁਲਾਈ ਤੋਂ ਔਰ 21 ਜੁਲਾਈ ਨੂੰ ਉਹਨਾਂ ਨੇ ਸਿਟੀ ਥਾਣੇ ਦੇ ਵਿੱਚ ਰਿਪੋਰਟ ਲਿਖਾਈ ਆ। ਉਹਨਾਂ ਨੇ ਹੀ ਇਹਦੀ ਭਾਲ ਕੀਤੀ ਆ। ਕੁਝ ਦਿਨ ਪਹਿਲਾਂ ਹੀ ਉਹਨਾਂ ਦਾ ਜਿਹੜਾ ਇੱਕ ਮੋਟਰਸਾਈਕਲ ਆ, ਉਹ ਇਸੇ ਟਰੈਕ ਦੇ ਆਸ-ਪਾਸ ਮਿਲਿਆ ਸੀਗਾ, ਜਿਹੜਾ ਕਿ ਉਹਨਾਂ ਨੇ ਸਿਟੀ ਥਾਣਾ ਦੇ ਪੁਲਿਸ ਦੇ ਹਵਾਲੇ ਕੀਤਾ ਸੀ। ਅੱਜ ਇੱਕ ਨਰਕੰਕਾਲ ਮਿਲਣ ਦੇ ਨਾਲ ਰਿਸ਼ਤੇਦਾਰਾਂ ਦੇ ਵਿੱਚ ਬੜਾ ਗਮਗੀਨ ਮਾਹੌਲ ਹੈ ਔਰ ਇਲਾਕੇ ਦੇ ਵਿੱਚ ਇਸ ਦੀ ਬੜੀ ਚਰਚਾ ਹੈ। ਬਹੁਤ ਸਾਰੇ ਲੋਕ ਇੱਥੇ ਪਹੁੰਚੇ ਆ। ਜਿਹੜੇ ਉਹਨਾਂ ਦੇ ਰਿਸ਼ਤੇਦਾਰ ਆ, ਉਹਨਾਂ ਵੱਲੋਂ ਸ਼ਨਾਖਤ ਕੀਤੀ ਗਈ ਆ ਕਿ ਜਿਹੜੇ ਸਾਡੇ ਰਿਸ਼ਤੇਦਾਰ ਆ, ਕੱਪੜੇ ਉਹਦੇ ਜਿਹੜੇ ਆ ਉਹ ਸੇਮ ਆ ਔਰ ਜਿਹੜੇ ਡਾਕੂਮੈਂਟ ਆ ਉਹਦੇ ਨਰਕੰਕਾਲ ਦੇ ਕੋਲ ਪਏ ਆ, ਉਹਨਾਂ ਦੇ ਵਿੱਚ ਉਹਨਾਂ ਦਾ ਜਿਹੜਾ ਆਧਾਰ ਕਾਰਡ ਮਿਲਿਆ ਆ। ਕਹਿ ਸਕਦੇ ਆ ਕਿ ਇਹ ਇੱਕ ਬਹੁਤ ਸਾਡੇ ਇਲਾਕੇ ਦੇ ਵਿੱਚ ਇੱਕ ਮੰਦਭਾਗੀ ਘਟਨਾ ਆ, ਜਿਹਨੂੰ ਜਿਹੜੀ ਪੁਲਿਸ ਆ ਉਹ ਗਹਿਰਾਈ ਦੇ ਨਾਲ ਜਾਂਚ ਕਰ ਰਹੀ ਆ। ਬਾਕੀ ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਇਹ ਜਿਹੜੀ ਲਾਸ਼ ਹੈ, ਇਹ ਜਿਹੜਾ ਨਰਕੰਕਾਲ ਆ, ਉਹ ਕਿਸ ਦਾ ਹੈ। ਕੈਮਰਾ ਪਰਸਨ ਦੇ ਨਾਲ Sukhwinder Sohal, ਨਕੋਦਰ। ਹਾਂਜੀ, ਅੱਜ ਰੇਲਵੇ ਜਿਹੜਾ ਫਾਟਕ ਆ, ਲਾਈਨ ਆ, ਉਹਦੇ ਉੱਪਰ ਇੱਕ ਨਰਕੰਕਾਲ ਮਿਲਿਆ ਆ।
ਹਾਂਜੀ। ਹਾਂਜੀ।
ਉਹਦੇ ਮਾਮਲੇ ਵਿੱਚ ਤੁਹਾਡੇ ਕੀ ਵਿਚਾਰ ਨੇ, ਕੀ ਕਹਿਣਾ ਚਾਹੋਗੇ ਤੁਸੀਂ?
ਸਰ, ਅਸੀਂ ਇਹਦੇ ਵਿੱਚ ਰਿਪੋਰਟ ਲਿਖਾਈ ਸੀ ਗੁੰਮਸ਼ੁਦਗੀ ਦੀ। 17 ਤਰੀਕ ਨੂੰ ਗੁੰਮ ਸੀ ਬੰਦਾ, 21 ਤਰੀਕ ਨੂੰ ਅਸੀਂ ਰਿਪੋਰਟ ਲਿਖਾਈ ਸੀਗੀ। ਇਹ 'ਚ ਭਾਲ ਕਰਦੇ ਰਹੇ, ਭਾਲ ਕਰਨ ਦੇ ਬਜਾਏ ਸਾਨੂੰ ਐਤਵਾਰ ਨੂੰ ਮੋਟਰਸਾਈਕਲ ਰੇਲਵੇ ਟਰੈਕ ਤੋਂ ਮਿਲਿਆ ਸੀ। 12-1 ਵਜੇ ਸਾਨੂੰ ਰੇਲਵੇ ਟਰੈਕ ਤੋਂ ਮਿਲਿਆ, ਪੁਲਿਸ ਆਈ, ਇਨਫੋਰਮੇਸ਼ਨ ਤੇ ਅਸੀਂ ਸਰਚ ਕੀਤੀ, ਸਾਨੂੰ ਉਦੋਂ ਬੋਡੀ ਕੋਈ ਨਹੀਂ ਮਿਲੀ, ਨਾ ਬੋਡੀ ਮਿਲੀ, ਨਾ ਕੋਈ ਘਰ ਮਿਲਿਆ।
ਜੀ।
ਅਸੀਂ ਫੇਰ ਰਾਇ ਕੀਤੀ ਤੇ ਅੱਜ ਸਲਾਹ ਬਣਾ ਕੇ ਤੇ ਸਵੇਰੇ ਸਰਚ ਕੀਤੀ, 8 ਵਜੇ ਦੇ 9 ਵਜੇ ਦੇ ਲੱਗੇ ਅਸੀਂ, ਤਕਰੀਬਨ ਅੱਧਾ ਪੌਣਾ ਘੰਟੇ ਬਾਅਦ ਸਾਨੂੰ ਕੰਕਾਰ ਮਿਲਿਆ, ਪਤਾ ਲੱਗਾ। ਉਹਦੇ ਵਿੱਚ ਆਇਡੈਂਟੀਫਾਈ ਕੀਤਾ, ਸਾਨੂੰ ਕੱਪੜੇ ਲੀੜੇ ਬੂਟ ਸਾਰਾ ਵਾਲ ਆਇਡੈਂਟੀਫਾਈ, ਸਾਰਾ ਆਧਾਰ ਕਾਰਡ, ਵੋਟਰ ਕਾਰਡ ਉਹਦਾ ਪਿਆ ਵੀ ਇਹ ਸਾਡਾ ਮੇਜਰ ਸਿੰਘ ਹੀ ਆ।
ਅੱਛਾ ਜੀ।
ਵੀਰ ਪਿੰਡ ਦਾ।
ਜਿਹੜੀ ਤੁਸੀਂ ਰਿਪੋਰਟ ਲਿਖਾਈ ਸੀ, ਇਹ ਅੰਦਾਜ਼ਨ ਕਦੋਂ ਲਿਖਾਈ ਸੀ?
ਅਸੀਂ 21 ਤਰੀਕ ਨੂੰ ਲਿਖਾਈ ਹੈ, 17 ਤਰੀਕ ਤੋਂ ਗਾਇਬ ਸੀਗਾ, 21 ਤਰੀਕ ਨੂੰ ਅਸੀਂ ਰਿਪੋਰਟ ਲਿਖਾਈ ਹੈ ਜੀ।
ਰਿਸ਼ਤੇਦਾਰੀ ਚ ਜਿੱਦਾਂ
ਜਿਨ੍ਹਾਂ ਦੀ ਤੁਸੀਂ ਮਿਸਿੰਗ ਦੀ ਰਿਪੋਰਟ ਲਿਖਾਈ ਹੈ, ਉਹਨਾਂ ਦਾ ਪੂਰਾ ਵੇਰਵਾ ਦੱਸੋ ਜੀ।
ਉਹ ਦੱਸੋ।
ਚਰਨਜੀਤ ਕੌਰ, ਵਾਈਫ ਆਫ ਪਤਨੀ ਮੇਜਰ ਸਿੰਘ, ਉਹਦੇ ਨੇ ਪਤਨੀ ਵੱਲੋਂ, ਮਤਲਬ ਘਰ ਵਾਲੀ ਵੱਲੋਂ ਦਰਖਾਸਤ ਦਿੱਤੀ ਸੀ, ਗੁੰਮਸ਼ੁਦਾ ਆ। ਅਸੀਂ ਪਹਿਲਾਂ ਤਾਂ ਰਿਸ਼ਤੇਦਾਰੀ 'ਚ ਸਾਰੇ ਆਸੇ-ਪਾਸੇ ਭਾਲ ਕਰਦੇ ਰਹੇ ਵੀ ਸਾਡਾ ਰਿਸ਼ਤੇਦਾਰ ਨਹੀਂ ਮਿਲਿਆ। ਉਸ ਤੋਂ ਬਾਅਦ ਫਿਰ ਗੁੰਮਸ਼ੁਦਗੀ ਪੁਲਿਸ ਨੂੰ ਸਦਰ ਥਾਣੇ ਦੇ ਵਿੱਚ ਦਰਖਾਸਤ ਐਪਲੀਕੇਸ਼ਨ ਚਰਨਜੀਤ ਕੌਰ ਨੇ ਦੇ ਕੇ ਆਏ ਆ।
ਅੱਛਾ ਜੀ।
ਤੇ ਥੋੜੇ ਦਿਨਾਂ ਬਾਅਦ ਹੀ ਸਾਨੂੰ ਐਤਵਾਰ, ਮੈਂ ਤਾਂ ਬਾਹਰ ਸੀਗਾ ਕਿਤੇ, ਮੈਨੂੰ ਫੋਨ ਗਿਆ।
ਇੱਕ ਮਿੰਟ ਭਾਈ, ਇੱਕ ਮਿੰਟ ਕਰਦਾ, ਇੱਕ ਮਿੰਟ ਬਿਆਨ ਜਿਹਾ ਕਰਦਾ।
ਬੇਟੇ ਦਾ, ਇਹਨਾਂ ਮੇਜਰ ਸਿੰਘ ਦਾ ਵੀ ਮਾਸੜ ਜੀ ਵੀ ਸਾਡਾ ਆਪਣੇ ਮੋਟਰਸਾਈਕਲ ਮਿਲ ਗਿਆ। ਤੇ ਮੈਂ ਇਹਨਾਂ ਨੂੰ ਉਸ ਤਰ੍ਹਾਂ ਹੀ ਕਿਹਾ, ਮੈਂ ਕਿਹਾ ਵੀ ਇਹਦੀ ਇਤਲਾਹ ਦਿਓ ਪੁਲਿਸ ਨੂੰ। ਕਿ ਅੱਜ ਸਾਨੂੰ ਜਦੋਂ ਐਤਵਾਰ ਤੋਂ ਬਾਅਦ ਅੱਜ ਸਾਨੂੰ ਉਹਨਾਂ ਦੀ ਕੰਗਾਲ ਮਿਲੇ ਆ ਪਿੰਜਰ, ਜੋ ਦੇਖਿਆ ਪਤਾ ਆ, ਉਹਦੇ ਕੱਪੜਿਆਂ ਤੋਂ ਪਤਾ ਲੱਗਾ, ਉਹਦੇ ਆਈਡੀ ਕਾਰਡ ਵੀ ਪਿਆ ਸੀ, ਉਸ ਤੋਂ ਪਤਾ ਲੱਗਾ ਵੀ ਇਹ ਮੇਜਰ ਸਿੰਘ ਦੀ ਇੱਥੇ ਮਤਲਬ ਕੋਈ ਮਾਰ ਕੇ ਸਿੱਟਤਾ ਜਾਂ ਕਿਸ ਤਰ੍ਹਾਂ ਆ। ਇਹ ਪੁਲਿਸ ਸਾਰੀ ਹੁਣ ਛਾਣਬੀਣ ਕਰੂਗੀ ਵੀ ਕਿਸ ਤਰ੍ਹਾਂ ਉਹਦੇ ਮਤਲਬ ਹੋਈ ਆ, ਮਤਲਬ
ਤੇ ਇਹ ਕੋਈ ਪਰੇਸ਼ਾਨੀ ਸੀ ਜਾਂ ਕੋਈ?
ਪਰੇਸ਼ਾਨੀ ਇਹ ਜਿੱਦਾਂ ਹੁਣ ਇਹਨਾਂ ਨੇ ਦੱਸਿਆ ਵੀ ਉਹ ਕਿਤੇ ਇਹਦੇ ਕੋਲ ਲੇਡੀ ਕੰਮ ਕਰਦੀ ਸੀ ਬੇਲਣੇ ਤੇ, ਇੱਥੇ ਨੂਰਮਹਿਲ ਰੋਡ ਦੇ ਉੱਤੇ ਫਾਟਕ ਦੇ ਲਾਗੇ। ਉਹਦੇ ਨਾਲ ਕਿਤੇ ਇਹਦਾ ਲੜਾਈ ਝਗੜਾ ਹੋਇਆ ਤੇ ਇਹਨੇ ਆਪਣੇ ਬੇਟੇ ਨੂੰ ਖਰੇ ਫੋਨ ਕਰਕੇ ਦੱਸਿਆ ਸੀ ਜਾਂ ਉੱਦਾਂ ਦੱਸਿਆ ਉਹ ਪਰਿਵਾਰ ਦੇ ਵਿੱਚ ਵੀ ਮੇਰੇ ਨਾਲ ਉਹ ਬੰਦੇ ਆ ਕੇ ਪੈਂਦੇ ਆ ਜਾਂ ਮਤਲਬ ਟਬਲ ਕਰਦੇ ਆ। ਇੰਨੀ ਕੁ ਗੱਲ ਦਾ ਵੀ ਰਿਸ਼ਤੇਦਾਰੀ ਤੌਰ ਤੇ ਪਤਾ ਲੱਗਾ ਆ। ਤੇ ਬਾਕੀ ਹੁਣ ਪੁਲਿਸ ਆ ਜੋ ਸਾਰੀ ਆਪਣੀ ਉਹ ਜਾਣਕਾਰੀ ਮਤਲਬ ਕਰਕੇ, ਤਫਤੀਸ਼ ਕਰਕੇ ਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਅੱਗੇ ਕੀਤੀ ਜਾਵੇ। ਅਸੀਂ ਮੰਗ ਕਰਦੇ ਹਾਂ।
ਇਹ ਕੋਈ ਇਨਫੋਰਮੇਸ਼ਨ ਮਿਲੀ ਹੈ ਜਾਂ ਤੁਸੀਂ ਵੀ ਵੈਸੇ ਭਾਲ ਕਰ ਰਹੇ ਹੋ?
ਅਸੀਂ ਸਰ ਵੈਸੇ ਹੀ
ਅਸੀਂ ਭਾਲ ਕਰਦੇ ਸੀ, ਰਿਸ਼ਤੇਦਾਰ ਸੱਜਣ ਮਿੱਤਰ ਸਾਰੇ ਇਕੱਠੇ ਹੋ ਕੇ ਵੀ ਦੇਖੋ ਮੋਟਰਸਾਈਕਲ ਮਿਲ ਗਿਆ, ਹੋ ਸਕਦਾ ਬੋਡੀ ਵੀ ਕਿਤੇ ਇੱਧਰ ਸਾਨੂੰ ਮਿਲ ਜਾਵੇ। ਕਿਉਂ ਇੰਨੇ ਦਿਨਾਂ ਦੀ ਬੋਡੀ ਪਈ ਖਰਾਬ ਹੋ ਗਈ, ਹੁਣ ਨਾ ਉਹਦੇ ਪਿੰਜਰ ਇਹ ਮਿਲੇ ਆ। ਇੱਥੋਂ ਹੀ ਸਾਨੂੰ ਪਤਾ ਲੱਗਾ ਜਦੋਂ ਅਸੀਂ ਉਹਦੇ ਕੱਪੜੇ ਵੀ ਦੇਖੇ ਆ ਤਾਂ ਮਤਲਬ ਆਈਡੀ ਪ੍ਰੂਫ ਵੀ ਉਹਦਾ ਪਿਆ ਆ, ਆਧਾਰ ਕਾਰਡ ਵਗੈਰਾ ਇੱਥੇ ਬੋਡੀ ਦੇ ਕੋਲ ਹੀ, ਤੁਸੀਂ ਦੇਖਿਆ ਹੀ ਆ। ਹਾਂਜੀ, ਬੜਾ ਮੰਦਭਾਗੀ ਸਾਡੇ ਨਾਲ
ਫਿਲਹਾਲ ਤਾਂ ਕਹਿ ਸਕਦੇ ਹਾਂ ਕਿ ਇਹ ਇੱਕ ਅੰਦਾਜ਼ਾ ਲਗਾਇਆ ਜਾ ਸਕਦਾ ਜਾਂ ਜਿਹੜੇ ਡਾਕੂਮੈਂਟ ਆ, ਉਸ ਤੋਂ ਇਲਾਵਾ ਜਿਹੜਾ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਤਾਂ ਅਸੀਂ ਇਹ ਕਰਦੇ ਹਾਂ ਵੀ ਜੇ ਜਿਸ ਤਰ੍ਹਾਂ ਦਾ ਵੀ ਇਹ ਮਤਲਬ ਕਿਸੇ ਨਾਲ ਇਹਦੇ ਨਾਲ ਮਤਲਬ ਵੈਪਨ ਹੋਇਆ ਇਹਦੇ ਨਾਲ, ਮਤਲਬ ਜੋ ਵੀ ਇਹ ਜਿਸ ਨੇ ਕੀਤੀ ਆ, ਉਹਨੂੰ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ।
ਹਾਂਜੀ ਸਰ, ਇੱਕ ਲਾਸ਼ ਮਿਲੀ ਹੈ ਜੀ ਇੱਥੇ ਰੇਲਵੇ ਫਾਟਕ ਦੇ ਕੋਲ। ਕੀ ਮਸਲਾ ਹੈ ਜੀ ਔਰ ਲਾਸ਼ ਦੀ ਪਹਿਚਾਣ ਹੋਈ ਜੀ?
ਦੇਖੋ ਜੀ, ਅੱਜ ਸਵੇਰੇ ਇਨਫੋਰਮੇਸ਼ਨ ਆਈ ਹੈ ਸਾਨੂੰ ਵੀ, ਐਸਐਚਓ ਸਦਰ ਨੂੰ ਤੇ ਮੈਨੂੰ ਤੇ ਨਾਲ ਡੀਐਸਪੀ ਸਾਹਿਬ ਨੂੰ, ਤੇ ਕਿ ਵੀ ਇੱਦਾਂ ਇੱਦਾਂ ਕਰਕੇ ਇੱਕ ਬੋਡੀ ਮਿਲੀ ਹੈ। ਬੋਡੀ ਵੀ ਕਾਫੀ ਪੁਰਾਣੀ ਹੈ ਤੇ ਪਾਰਟਸ ਵੀ ਉਹਦੇ ਅਲੱਗ-ਅਲੱਗ ਹੋਏ ਹੋਏ ਆ, ਤੇ ਉਹਦੇ ਰਿਗਾਰਡਿੰਗ ਅਸੀਂ ਆਏ ਹਾਂ ਮੌਕੇ ਤੇ, ਤੇ ਉਹਦੀ ਜਾਂਚ ਕੀਤੀ ਜਾ ਰਹੀ ਹੈ, ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਆਲਾ ਦੁਆਲਾ ਚੈੱਕ ਕੀਤਾ ਜਾ ਰਿਹਾ ਹੈ। ਉਹਦੇ ਕੱਪੜੇ ਵੀ ਹੈਗੇ ਆ ਤੇ ਕੁਝ ਹੋਰ ਵੀ ਉਹਦੀ ਬਿਲੋਂਗਿੰਗਸ ਮਿਲੀਆਂ, ਤੇ ਉਹਨੂੰ ਦੇਖਦੇ ਹੋਏ ਇਹਨੂੰ ਵੈਰੀਫਾਈ ਕੀਤਾ ਜਾ ਰਿਹਾ ਕੌਣ ਹੈ ਬੰਦਾ, ਤੇ ਫਿਰ ਆਸ-ਪਾਸ ਚ ਅਨਾਉਂਸਮੈਂਟ ਕਰਾਈ ਹੈ। ਹੁਣ ਆ ਕੇ ਇਹਨੂੰ ਵੈਰੀਫਾਈ ਕਰਾਂਗੇ ਜੀ, ਦੇਖ ਰਹੇ ਹਾਂ ਇਹਨੂੰ।
ਸਰ, ਥਾਣੇ ਵਿੱਚ ਪਿਛਲੇ ਦਿਨੀ ਕੋਈ ਰਿਪੋਰਟ ਵੀ ਕਿਸੇ ਦੀ ਗੁੰਮਸ਼ੁਦਗੀ ਦੀ ਹੋਈ ਜੀ?
ਬਿਲਕੁਲ ਜੀ, ਬਿਲਕੁਲ। ਰਿਪੋਰਟ ਗੁੰਮਸ਼ੁਦਗੀ ਦੀਆਂ ਕਈ ਆਈਆਂ ਹੁੰਦੀਆਂ, ਪਰ ਹੁਣ ਬੇਸਿਕਲੀ ਅਸੀਂ ਇਹ ਦੇਖਣਾ ਹੈ ਕਿ ਇਹ ਕਿਹਦੇ ਨਾਲ ਕਨੈਕਟ ਕਰ ਰਹੀ ਹੈ, ਕਿਆ ਕੋਈ ਗੁੰਮਸ਼ੁਦਗੀ ਸੀਗੀ ਜਾਂ ਕੋਈ ਹੋਰ ਬੰਦਾ ਹੈ।
ਜੀ।
ਤੇ ਕਿਉਂਕਿ ਦੋ ਤਿੰਨ ਏਰੀਆ ਐਡਜੋਇਨਿੰਗ ਹੈਗੇ ਇੱਥੇ, ਜੀਆਰਪੀ ਦਾ ਵੀ ਐਡਜੋਇਨਿੰਗ ਏਰੀਆ ਹੈ, ਸਦਰ ਥਾਣੇ ਦਾ ਵੀ ਹੈ ਤੇ ਸਿਟੀ ਥਾਣੇ ਦਾ ਵੀ ਹੈ। ਤਿੰਨੋਂ ਥਾਣਿਆਂ ਦਾ ਅਸੀਂ ਦੇਖਾਂਗੇ ਕਿ ਬਈ ਕਿਹਦੇ ਕਿਹਦੇ ਕੋਲ ਕਿੰਨੀਆਂ ਮਿਸਿੰਗ ਆਈਆਂ ਪਿਛਲੇ 1-2 ਮਹੀਨਿਆਂ 'ਚ, ਫਿਰ ਉਹਦੇ ਨਾਲ ਇਹਨੂੰ ਕਨੈਕਟ ਕਰਾ ਕੇ ਦਿਖਾਵਾਂਗੇ। ਬਾਕੀ ਜੋ ਇਹਦੇ ਬਿਲੋਂਗਿੰਗਸ ਦਾ, ਬਿਲੋਂਗਿੰਗਸ ਤੋਂ ਇੱਕ ਵਾਰ ਪਤਾ ਲੱਗ ਹੀ ਜਾਏਗਾ ਕਿ ਕੌਣ ਹੈ, ਕਿਉਂਕਿ ਕਾਫੀ ਪੁਰਾਣੀ ਹੋ ਗਈ ਹੈ ਬੋਡੀ। ਬੜੀ ਬੜੀ ਵੀਰਾਨ ਜਗ੍ਹਾ ਹੈਗੀ ਹੈ, ਕੋਈ ਜ਼ਿਆਦਾ ਇੱਥੇ ਆਵਾਜਾਈ ਨਹੀਂ ਹੈਗੀ, ਪਤਾ ਲੱਗ ਸਕੇ।
ਬਿਲਕੁਲ ਸਰ, ਕੰਕਾਲ ਹੀ ਕਿਸਮ ਦਾ ਮਿਲਿਆ ਹੈ ਤੇ ਕਿੰਨਾ ਕੁ ਸਮਾਂ ਪੁਰਾਣੀ ਹੋ ਸਕਦੀ ਹੈ?
ਦੇਖੋ ਜੀ, ਕੰਕਾਲ ਹੈਗਾ ਹੈ, ਕਿਉਂਕਿ ਗਰਮੀ ਦਾ ਮੌਸਮ ਹੈ ਤੇ ਵੀਰਾਨ ਜਗ੍ਹਾ, ਮੈਂ ਤੁਹਾਨੂੰ ਪਹਿਲੇ ਦੱਸਿਆ, ਇੱਥੇ ਅਵਾਰਾ ਜਾਨਵਰ ਵੀ ਘੁੰਮਦੇ ਹੋਣਗੇ। ਤੇ ਹੁਣ ਇਹ ਤੇ ਜਦੋਂ ਬੋਡੀ ਦਾ ਪੋਸਟਮਾਰਟਮ ਵਗੈਰਾ ਹੋਏਗਾ, ਫਿਰ ਪਤਾ ਲੱਗੇਗਾ ਕਿ ਐਕਚੁਅਲ ਕਿਆ ਹੈ, ਪਰ ਥੋੜੀ ਪੁਰਾਣੀ ਲੱਗ ਰਹੀ ਹੈ ਬੋਡੀ। ਬੋਡੀ ਕਿਆ, ਜੋ ਪਾਰਟਸ ਹੀ ਮਿਲੇ ਹੈ, ਇੱਕ ਤਰ੍ਹਾਂ ਨਾਲ ਬੋਡੀ ਤੇ ਨਹੀਂ ਮਿਲੀ, ਪਾਰਟਸ ਹੈ ਉਹਦੇ। ਤੇ ਉਹ ਪਾਰਟਸ ਨੂੰ ਆਇਡੈਂਟੀਫਾਈ ਕਰਕੇ ਤੇ ਇੱਕ ਪਹਿਲੇ ਤਾਂ ਸਭ ਤੋਂ ਇਹ ਲੱਭਣ ਦੀ ਕੋਸ਼ਿਸ਼ ਕੀਤੀ ਜਾਏਗੀ ਕਿ ਹੈ ਕਿਹਦੀ ਹੈ, ਤੇ ਉਹ ਜੋ ਐਕਚੁਅਲੀ ਇਹਦੀ ਆਇਡੈਂਟੀਟੀ ਪ੍ਰੂਵ ਕਰਨ ਤੋਂ ਬਾਅਦ ਹੀ ਅਗਲੇ ਗੱਲ ਅਸੀਂ ਤੁਹਾਨੂੰ ਦੱਸ ਪਾਵਾਂਗੇ। ਤੇ ਬੇਸਿਕਲੀ ਅਸੀਂ ਹੁਣ ਸਿਰਫ ਇਹਦੀ ਆਇਡੈਂਟੀਟੀ ਪ੍ਰੂਵ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
Thank you sir.
Thank you.